ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢੋ, ਇਹ ਚਰਚਾ ਚੱਲ ਰਹੀ ਹੈ। ਪ੍ਰਵਾਸੀਆਂ ਨੂੰ ਆਉਣ ਨਾ ਦਿਓ, ਪ੍ਰਵਾਸੀਆਂ ਨੂੰ ਜੇ ਆਉਣਾ ਤਾਂ ਪੱਕੇ ਵਸਨੀਕ ਨਾ ਬਣਾਓ। ਪਰ ਤੁਸੀਂ ਉਹ ਛੋਟੇ ਪ੍ਰਵਾਸੀਆਂ ਦੀ ਗੱਲ ਕਰ ਰਹੇ ਹੋ ਜਿਹੜੀਆਂ ਰੇਹੜੀਆਂ ਲਾਉਂਦੇ ਆ, ਦਿਹਾੜੀਆਂ ਕਰਦੇ ਆ। ਇੱਥੇ ਤਾਂ ਵੱਡੇ ਪ੍ਰਵਾਸੀ ਤੁਹਾਡੇ ਪੰਜਾਬ 'ਚ ਆ ਕੇ ਨੌਕਰੀਆਂ ਵੰਡ ਰਹੇ ਆ। ਇੱਥੇ ਤਾਂ ਵੱਡੇ ਪ੍ਰਵਾਸੀ ਤੁਹਾਡੀਆਂ ਸਰਕਾਰਾਂ ਚਲਾ ਰਹੇ ਆ। ਇੱਥੇ ਤਾਂ ਵੱਡੇ ਪ੍ਰਵਾਸੀ CM house ਦੇ ਵਿੱਚ ਬੈਠੇ ਆ। ਉਹ ਪ੍ਰਵਾਸੀਆਂ ਨੂੰ ਕੀ ਕਰੋਗੇ? ਮਤਲਬ ਜਿਹੜੇ ਪ੍ਰਵਾਸੀਆਂ ਨੇ ਨੀਤੀਆਂ ਬਣਾਉਣੀਆਂ, ਜਿਨ੍ਹਾਂ ਨੇ ਕਾਨੂੰਨ ਬਣਾਉਣੇ, ਉਹ ਤਾਂ ਪ੍ਰਵਾਸੀ ਬਣਾ ਰਹੇ ਆ। ਤੁਸੀਂ ਰੋ ਰਹੇ ਹੋ ਕਿ ਕੋਈ ਦਿਹਾੜੀਦਾਰ, ਕੋਈ ਮਜ਼ਦੂਰ, ਉਹ ਤਾਂ ਬਾਅਦ ਨਹੀਂ, ਉਹ ਤਾਂ ਆਪਾਂ ਨਿਪਟ ਲਾਂਗੇ। ਪਰ ਜਿਨ੍ਹਾਂ ਨੇ ਪਾਲਿਸੀਆਂ ਬਣਾਉਣੀਆਂ, ਤੁਹਾਡੇ ਦਫ਼ਤਰਾਂ ਦੇ ਵਿੱਚ ਤੁਹਾਡੀਆਂ ਮੰਤਰੀਆਂ ਦੇ ਨਾਲ ਪ੍ਰਵਾਸੀ ਬਹਿ ਗਏ ਨੇ। ਇਹ ਚਿੰਤਾ ਦਾ ਵਿਸ਼ਾ ਹੈ ਪੰਜਾਬ ਲਈ। ਕੀ ਪੰਜਾਬ ਦੇ ਜਦੋਂ ਪੰਜਾਬ ਦੇ ਲੋਕਾਂ ਨੇ ਅਰਵਿੰਦ ਕੇਜਰੀਵਾਲ ਨੂੰ ਫਤਵਾ ਨਹੀਂ ਦਿੱਤਾ, ਭਗਵੰਤ ਸਿੰਘ ਮਾਨ ਨੂੰ ਫਤਵਾ ਦਿੱਤਾ, ਇਹ ਗੱਲ ਦਾ ਪਤਾ ਆਮ ਆਦਮੀ ਪਾਰਟੀ ਨੂੰ ਵੀ ਹੈ। ਪਿਛਲੀ ਚੋਣ ਲੜੀ ਸੀ ਕੇਜਰੀਵਾਲ, ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ। ਇਸ ਵਾਰ ਦੀ ਚੋਣ ਤਾਂ ਸੀਟਾਂ ਆਈਆਂ ਸੀ 20, ਇਸ ਵਾਰ ਦੀ ਚੋਣ ਲੜੀ ਭਗਵੰਤ ਸਿੰਘ ਮਾਨ ਦੇ ਸਿਰ ਤੇ, ਸੀਟਾਂ ਆਈਆਂ 92। ਲੋਕਾਂ ਨੇ ਭਗਵੰਤ ਮਾਨ ਤੇ ਭਰੋਸਾ ਕੀਤਾ। ਕੇਜਰੀਵਾਲ ਦੀ ਇਮੇਜ ਅੱਜ ਵੀ ਪੰਜਾਬ ਦੇ ਵਿੱਚ ਉਸੇ ਤਰੀਕੇ ਦੇ ਜੋ ਜੀ 2017 ਮੌਕੇ ਸੀ, ਉਦੋਂ ਮਾੜੀ ਹੋਈ ਹੈ, ਉਦੋਂ ਘਟੀਆ ਪੱਧਰ ਤੇ ਹੀ ਗਈ ਹੈ। ਫਿਰ ਅਰਵਿੰਦ ਕੇਜਰੀਵਾਲ ਨੂੰ ਜਦੋਂ ਪੰਜਾਬ ਦੇ ਲੋਕਾਂ ਨੇ ਚੁਣਿਆ ਹੀ ਨਹੀਂ, ਤਾਂ ਫਿਰ ਉਹ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਕਿਵੇਂ ਦੇ ਸਕਦਾ? ਫਿਰ ਮੈਂ ਇੱਥੇ ਹੈਰਾਨ ਹੈ ਪੰਜਾਬ ਦੇ ਵਿਰੋਧੀ ਧਿਰਾਂ ਦੇ ਉੱਤੇ ਕਿ ਪੰਜਾਬ ਦੀਆਂ ਵਿਰੋਧੀ ਧਿਰਾਂ ਬਿਲਕੁਲ ਹੀ ਚੁੱਪ ਨੇ। ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਦਿੱਲੀ ਦੀ ਦਖਲਅੰਦਾਜ਼ੀ ਵੱਧਦੀ ਜਾ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਖੂੰਜੇ ਲਾਇਆ ਜਾ ਰਿਹਾ, ਪੰਜਾਬ ਦੇ ਮੁੱਖ ਮੰਤਰੀ ਨੂੰ ਸਿਰਫ ਇੱਕ ਮਖੌਟਾ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਪਿੱਛੇ ਸਾਰੀ ਪਾਵਰ ਕੇਜਰੀਵਾਲ ਵਰਤ ਰਹੇ ਆ, ਉਹ ਵੀ ਇੱਕ ਅੱਧੀ ਸਟੇਟ ਦਾ MLA, ਤੇ ਪੰਜਾਬ ਦੀਆਂ ਵਿਰੋਧੀ ਧਿਰਾਂ ਬੋਲਦੀਆਂ ਹੀ ਨਹੀਂ। ਹੋਰ ਮੁੱਦੇ ਪੰਜਾਬ ਦੀਆਂ ਵਿਰੋਧੀ ਧਿਰਾਂ ਭਕਾਈ ਮਾਰੀ ਜਾਂਦੀਆਂ, ਜਿਹੜਾ ਅਸਲ ਮੁੱਦੇ ਆ ਜਿੱਥੇ ਗੱਲ ਸੋਚਣ ਵਾਲੀ ਹੈ। ਤੁਸੀਂ ਰੋ ਰਹੇ ਹੋ ਜੀ ਸਾਡਾ ਚੰਡੀਗੜ੍ਹ ਦੇ ਵਿੱਚ ਜੀ ਹਰਿਆਣੇ ਨੂੰ ਜਗ੍ਹਾ ਦੇ ਰਹੇ ਆ ਸਾਡੇ, ਤੁਹਾਡੀਆਂ ਤਾਂ ਸਭ ਕੁਝ ਹੀ ਤੁਹਾਡੇ ਹੱਥੋਂ ਜਾਊਗਾ ਜਦੋਂ ਤੁਹਾਡੀ ਪੰਜਾਬ ਦੀ ਕਿਸੇ ਸ਼ਖਸੀਅਤ ਕੋਲੇ ਪਾਵਰ ਹੀ ਨਾ ਰਹੀ। ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜਿਵੇਂ ਜਿਵੇਂ ਪਰ ਕੱਟੇ ਜਾ ਰਹੇ ਆ, ਹੁਣ ਤੁਸੀਂ ਦੇਖੋ ਪਿਛਲੇ ਤੁਹਾਨੂੰ ਮਹੀਨੇ ਦੇ ਕਰੀਬ ਤੁਸੀਂ ਨਿਗਾਹ ਮਾਰੋ, ਭਗਵੰਤ ਸਿੰਘ ਮਾਨ ਦੀ ਪਤਨੀ ਤੇ ਮਾਤਾ ਤੁਹਾਨੂੰ ਕਿਸੇ ਤਸਵੀਰ 'ਚ ਨਜ਼ਰ ਨਹੀਂ ਆਉਣਗੇ, ਜਿਹੜੇ ਅਕਸਰ ਹੀ ਕਿਸੇ ਭੋਗਾਂ ਸਮਾਗਮਾਂ।
ਜਲੰਧਰ ਜਿਮਨੀ ਚੋਣ ਵੇਲੇ ਬੜਾ ਪ੍ਰਚਾਰ ਕੀਤਾ ਸਾਰੇ ਪਰਿਵਾਰ ਨੇ, ਹੁਣ ਨਹੀਂ ਨਜ਼ਰ ਆ।
ਬਿਲਕੁਲ ਬਿਲਕੁਲ, ਜਲੰਧਰ ਜਿਮਨੀ ਚੋਣ ਵੇਲੇ, ਵੈਸਟ ਵੇਲੇ ਕਿੰਨਾ ਪ੍ਰਚਾਰ ਕੀਤਾ, ਦਫ਼ਤਰ ਲਾਏ, ਘਰ ਲਿਆ ਰਹੇ। ਇਸ ਵਾਰ ਤੁਸੀਂ ਲੱਭ ਕੇ ਦਿਖਾਓ ਮੈਨੂੰ ਸਾਰੇ ਜਿਮਨੀ ਚੋਣਾਂ 'ਚ ਕਿਤੇ ਭਗਵੰਤ ਸਿੰਘ ਮਾਨ ਦੀ ਮਾਤਾ ਜਾਂ ਭੈਣ ਦੀ ਕੋਈ ਰੈਲੀ ਲੱਭ ਕੇ ਦਿਖਾਓ, ਕੋਈ ਪ੍ਰੋਗਰਾਮ ਲੱਭ ਕੇ ਦਿਖਾਓ, ਕੋਈ ਡੋਰ ਟੂ ਡੋਰ ਲੱਭ ਕੇ ਦਿਖਾਓ। ਇਹ ਪਰ ਕੱਟੇ ਜਾ ਰਹੇ ਨੇ, ਇੱਕ ਇੱਕ ਕਰਕੇ ਕੱਟੇ ਜਾ ਰਹੇ ਨੇ। ਹੁਣ ਉਸ ਤੋਂ ਅਗਲਾ ਸਟੈਪ ਪਰ ਕੱਟਣ ਦਾ, ਜਿਹੜਾ ਕੱਲ੍ਹ ਗਿੱਦੜਬਾਹਾ ਦੇ ਵਿੱਚ ਸਾਰੇ ਲੋਕਾਂ ਨੇ ਦੇਖਿਆ। ਗਿੱਦੜਬਾਹਾ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਆਉਂਦੇ ਨੇ। ਅਕਸਰ ਹੀ CM ਦੇ ਕਾਫਲੇ ਦੇ ਵਿੱਚ ਦੋ ਵੱਡੀਆਂ ਗੱਡੀਆਂ ਲੈਂਡ ਕਰੂਜ਼ਰ ਹੁੰਦੀਆਂ, ਇੱਕ 'ਚ CM ਮੂਹਰੇ ਹੁੰਦਾ, ਮਗਰਲੀ ਦੇ ਵਿੱਚ ਕਈ ਵਾਰ ਉਹਨਾਂ ਦਾ ਸਟਾਫ ਹੁੰਦਾ, ਸੀਨੀਅਰ ਅਫਸਰ ਹੁੰਦੇ ਆ। ਪਰ ਕੱਲ੍ਹ ਜਿਹੜਾ ਦੇਖਣ ਵਾਲਾ ਮੰਜ਼ਰ ਸੀ, ਜਿਹੜੀ ਸੀਟ ਦੇ ਉੱਤੇ CM ਬੈਠਾ ਹੁੰਦਾ ਪਹਿਲੀ ਗੱਡੀ 'ਚ, ਉਹ ਸੀਟ ਦੇ ਉੱਤੇ ਦਿੱਲੀ ਦਾ MLA Arvind Kejriwal ਬੈਠਾ ਸੀ ਤੇ ਭਗਵੰਤ ਸਿੰਘ ਮਾਨ ਮਗਰਲੀ ਗੱਡੀ ਦੇ ਵਿੱਚ ਮਗਰਲੀ ਸੀਟ ਤੇ ਬੈਠਾ ਸੀ।
ਉਹਦੇ ਨਾਲ ਵੀ ਕੁਝ ਅਫਸਰ ਹੋਣਗੇ, ਕੋਈ ਵੀ ਹੋਵੇ, ਤਾਂ ਉਹ ਬੈਠੇ ਸੀ। ਤਾਂ ਇੱਥੋਂ ਇਹ ਸਿੱਧ ਹੁੰਦਾ ਕਿ ਹੁਣ CM Punjab ਦਾ ਕੌਣ ਹੈ। ਪੰਜਾਬ ਦਾ CM ਹੁਣ ਅਰਵਿੰਦ ਕੇਜਰੀਵਾਲ ਹੈ, ਜਦੋਂ ਕੁਰਸੀ ਤੇ ਉਹ ਬੈਠਾ। ਭਗਵੰਤ ਸਿੰਘ ਮਾਨ ਨਾਮ ਦੇ ਰਹਿ ਗਏ ਨੇ। ਸੰਵਿਧਾਨਕ ਤੌਰ ਤੇ ਭਗਵੰਤ ਸਿੰਘ ਮਾਨ ਨੇ, ਪਰ ਅਸਲ ਦੇ ਵਿੱਚ ਜਿਹੜੇ ਵਿਚਰ ਰਹੇ ਨੇ ਉਹ ਅਰਵਿੰਦ ਕੇਜਰੀਵਾਲ ਨੇ। ਉੱਥੇ ਪਹੁੰਚ ਕੇ ਜਿਸ ਤਰੀਕੇ ਦੀ ਟੌਰ, ਜਿਸ ਤਰੀਕੇ ਦਾ ਸਾਰਾ ਤਾਮਝਾਮ, ਠੀਕ ਹੈ, ਉਹ ਰੈਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਵੱਡੇ ਹੋਣੇ ਚਾਹੀਦੇ ਆ ਕਿਉਂਕਿ ਪਾਰਟੀ ਦੇ ਸੁਪਰੀਮੋ ਹੈ, ਪਰ ਜਿਹੜਾ ਸਰਕਾਰੀ ਗੱਡੀਆਂ, ਸਰਕਾਰੀ ਪ੍ਰੋਟੋਕਾਲ ਹੈ, ਉਹ ਅਰਵਿੰਦ ਕੇਜਰੀਵਾਲ ਤੇ ਕਿਉਂ ਲਾਗੂ ਹੋ ਰਿਹਾ? ਤਾਂ ਜਿਹੜੀਆਂ ਪਿਛਲੇ ਦਿਨੀ ਚਰਚਾ ਚੱਲੀਆਂ, ਬਿਕਰਮ ਸਿੰਘ ਮਜੀਠੀਆ ਨੇ ਵੀ ਸਵਾਲ ਖੜੇ ਕੀਤੇ ਕਿ ਪੰਜਾਬ ਦੇ DC, Punjab ਦੇ SSP Delhi ਹਾਜ਼ਰੀ ਭਰ ਰਹੇ ਨੇ, ਵਾਰੀ-ਵਾਰੀ ਨਾਲ ਅਫਸਰ ਦਿੱਲੀ ਬੁਲਾਏ ਜਾ ਰਹੇ ਨੇ, ਪੰਜਾਬ ਦੇ ਨਗਰ ਨਿਗਮਾਂ ਦੇ ਕਮਿਸ਼ਨਰ ਦਿੱਲੀ ਬੁਲਾਏ ਜਾ ਰਹੇ ਨੇ। ਤਾਂ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਹੁਣ ਪੰਜਾਬ ਨੂੰ ਸਿੱਧੇ ਰੂਪ 'ਚ ਦਿੱਲੀ ਚਲਾ ਰਹੀ ਹੈ। ਜਿਹੜੀ ਦਿੱਲੀ ਨਾਲ ਪੰਜਾਬ ਦੀ ਅੱਜ ਤੱਕ ਨਹੀਂ ਬਣੀ, ਜਿਹੜੀ ਦਿੱਲੀ ਦੀ ਈਨ ਪੰਜਾਬ ਨੇ ਅੱਜ ਤੱਕ ਨਹੀਂ ਮੰਨੀ, ਭਾਵੇਂ ਬੇਸ਼ੱਕ ਪੰਜਾਬ ਨੇ ਆਪਣੇ ਲੱਖਾਂ ਜਿਹੜੇ ਨੌਜਵਾਨ ਸ਼ਹੀਦ ਕਰਾ ਲਏ, ਲੱਖਾਂ ਕਸ਼ਟ ਸਹਿ ਲਏ, ਕਰਜ਼ਾ ਸਿਰ ਤੇ ਚੜ੍ਹਾ ਲਿਆ, ਪਰ ਉਹ ਦਿੱਲੀ ਦੀ ਈਨ ਨਹੀਂ ਕਦੇ ਮੰਨੀ ਸੀ। ਪਰ ਅੱਜ ਆਮ ਆਦਮੀ ਪਾਰਟੀ ਦੀ ਬਦੌਲਤ, ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਬਦੌਲਤ ਦਿੱਲੀ ਸਿੱਧੇ ਰੂਪ 'ਚ ਪੰਜਾਬ ਦੇ ਉੱਤੇ ਕਾਬਜ਼ ਹੋਈ ਹੋਈ ਹੈ। ਦਿੱਲੀ ਸਿੱਧੇ ਰੂਪ ਦੇ ਵਿੱਚ ਪੰਜਾਬ ਦੇ ਉੱਤੇ ਸ਼ਾਸਨ ਚਲਾ ਰਹੀ ਹੈ। ਜਦੋਂ ਪਹਿਲਾਂ ਚਰਚਾ ਚੱਲਦੀ ਹੁੰਦੀ ਸੀ ਵੋਟਾਂ ਤੇ, ਕੁਝ ਵਿਰੋਧੀ ਪਾਰਟੀਆਂ ਵੀ ਉਹ ਸਵਾਲ ਉਠਾਉਂਦੀਆਂ ਸੀ ਕਿ ਦਿੱਲੀੋਂ ਚੱਲੂਗੀ, ਤਾਂ ਬੜਾ ਸਵਾਲ ਉੱਠਦੇ ਜੀ, ਐਂ ਤਾਂ ਕਾਂਗਰਸ ਵੀ ਰਹੀ ਹੈ। ਪਰ ਕਾਂਗਰਸ ਦੇ ਰਾਜ ਮੌਕੇ ਸਭ ਨੂੰ ਪਤਾ ਇੱਕ ਗੱਲ ਦਾ, ਕੈਪਟਨ ਅਮਰਿੰਦਰ ਸਿੰਘ ਬੇਸ਼ੱਕ ਅੱਜ ਭਾਜਪਾ ਦੇ ਵਿੱਚ ਨੇ, ਬੜਾ ਲੰਮਾ ਸਮਾਂ ਜਿੰਨਾ ਚਿਰ ਉਹ ਰਹੇ ਹੈ, ਉਹਨਾਂ ਨੇ ਪੰਜਾਬ ਦੇ ਵਿੱਚ ਕਦੇ ਅਜਿਹੀ ਦਖਲਅੰਦਾਜ਼ੀ ਨਹੀਂ ਹੋਣ ਦਿੱਤੀ ਸੀ। ਇਹ ਗੱਲ ਉਹਨਾਂ ਦੀ ਮੰਨੀ ਗਈ ਸੀ ਕਿ ਕਦੇ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਆਪਣੀ ਮਰਜ਼ੀ ਨਾਲ ਇੰਨਾ ਕੁਝ ਨਹੀਂ ਕਰ ਸਕਦੇ ਸੀ। ਅੜੇ ਰਹੇ, ਠੀਕ ਹੈ, ਲੋਕਾਂ 'ਚ ਬੇਵਿਸ਼ਵਾਸੀ ਹੋ ਗਈ, ਕੰਮ ਨਹੀਂ ਕੀਤੇ ਉਹਨਾਂ ਨੇ ਵੀ, ਚਿੱਟਾ ਨਹੀਂ ਰੋਕਿਆ ਉਹਨਾਂ ਨੇ ਵੀ, ਬੇਅਦਬੀ ਤੇ ਕਾਰਵਾਈ ਨਹੀਂ ਕੀਤੀ, ਜਿਹੜੇ ਕੰਮ ਲੋਕਾਂ ਦੇ ਕਰਨ ਵਾਲੇ ਸੀ ਉਹ ਨਹੀਂ ਕੀਤੇ, ਤਾਂ ਉਹਨਾਂ ਨੂੰ ਪਾਰਟੀ ਨੇ ਬਦਲ ਜ਼ਰੂਰ ਦਿੱਤਾ, ਪਰ ਉਹ ਕਹਿੰਦੇ ਕਿ ਜਿੰਨਾ ਚਿਰ ਰਹੇ ਆ ਇੰਨੀ ਦਖਲਅੰਦਾਜ਼ੀ ਨਹੀਂ ਸੀ। ਚਰਨਜੀਤ ਸਿੰਘ ਚੰਨੀ ਰਹੇ ਆ, ਇੰਨੀ ਦਖਲਅੰਦਾਜ਼ੀ ਉਦੋਂ ਵੀ ਨਹੀਂ ਸੀ, ਬੇਸ਼ੱਕ ਉਹਨਾਂ ਨੇ ਜਿਵੇਂ ਮਰਜ਼ੀ ਮਜ਼ਾਕ ਉਡਾਇਆ ਜਾ ਰਿਹਾ, ਇੰਨੀ ਦਖਲਅੰਦਾਜ਼ੀ ਤਾਂ ਉਦੋਂ ਵੀ ਨਹੀਂ ਸੀ ਜਿੰਨੀ ਦਖਲਅੰਦਾਜ਼ੀ ਪੰਜਾਬ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਕਰ ਰਹੇ ਨੇ। ਤੇ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਤੋਂ ਬਾਅਦ ਹੁਣ ਤਾਂ ਉਹ MLA ਨੇ ਨਾ। ਤੁਸੀਂ ਗਿੱਦੜਬਾਹਾ ਦੇ ਵਿੱਚ ਪੋਸਟਰਾਂ ਤੇ ਝਾਤ ਮਾਰੋ ਕਿਤੇ ਜਾ ਕੇ, ਜਿੱਥੇ ਅਰਵਿੰਦ ਕੇਜਰੀਵਾਲ ਦੀ ਫੋਟੋ ਲੱਗੀ ਆ ਉਹ ਵੱਡੀ ਲੱਗੀ ਆ, ਮੂਹਰੇ ਲੱਗੀ ਆ, ਭਗਵੰਤ ਸਿੰਘ ਮਾਨ ਪਿੱਛੇ ਕੀਤੇ ਹੋਏ, ਛੋਟੀ ਕੀਤੀ ਹੋਈ ਹੈ।
ਛੋਟੀ ਵੀ ਕੀਤੀ ਹੋਈ ਆ।
ਸੋ ਇਸ ਕਰਕੇ ਪੰਜਾਬ ਦੇ ਵਿੱਚ ਜਿੱਥੇ ਭਗਵੰਤ ਸਿੰਘ ਮਾਨ ਦਾ ਰੁਤਬਾ, ਪੰਜਾਬ ਦੇ ਲੋਕਾਂ ਦਾ CM Bhagwant Singh Mann ਹੈ, ਉਹਨੂੰ ਛੋਟਾ ਦਿਖਾਇਆ ਜਾ ਰਿਹਾ, ਤੇ ਜਿਹੜਾ ਕਿ ਦਿੱਲੀ ਦਾ ਇੱਕ MLA, ਅੱਧੀ ਸਟੇਟ ਦਾ MLA, ਉਹਨੂੰ ਵੱਡਾ ਕਰਕੇ ਦਿਖਾਇਆ ਜਾ ਰਿਹਾ। ਵੱਡੇ ਸਵਾਲ ਹੈ।
ਆਪਣੇ ਪਿੰਡਾਂ ਦੇ ਵਿੱਚ ਜਿਵੇਂ ਸਰਪੰਚੀ ਹੁੰਦੀ ਸੀ ਅੱਜ ਤੱਕ ਕਿ ਔਰਤ ਸਰਪੰਚ ਹੁੰਦੀ ਹੈ, ਚਲਾਉਂਦਾ ਉਹਦਾ ਘਰ ਵਾਲਾ ਹੁੰਦਾ ਸੀ, ਉਹ ਕੰਮ ਹੋ ਰਿਹਾ ਕਿਤੇ ਨਾ।
ਬਿਲਕੁਲ ਉਹੀ ਗੱਲ, ਇਹੀ ਸੇਮ ਚੀਜ਼ ਹੋ ਰਹੀ ਹੈ ਕਿ ਸਰਪੰਚ ਔਰਤ ਹੋਵੇ ਤੇ ਚਲਾਵੇ ਮਰਦ, ਉਵੇਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਚਲਾ ਕੇਜਰੀਵਾਲ ਰਿਹਾ। ਇਹ ਸਪਸ਼ਟ ਤਸਵੀਰ ਪੰਜਾਬ 'ਚ ਦਿਖਾਈ ਦਿੰਦੀ ਹੈ। ਕੇਜਰੀਵਾਲ ਜਦੋਂ ਤੱਕ CM ਸੀ ਤਾਂ ਇਹ ਮੰਨਿਆ ਜਾਂਦਾ ਸੀ ਕਿ ਚਲੋ ਜੀ ਇਹਨਾਂ ਦੇ ਕੁਝ ਸਮਝੌਤੇ ਹੋਏ ਆ, ਪਰ ਅੱਜ ਤਾਂ ਸਮਝੌਤਿਆਂ 'ਚ ਕੇਜਰੀਵਾਲ ਹੈ ਹੀ ਨਹੀਂ। ਅੱਜ ਤਾਂ ਆਤਸ਼ੀ ਨੇ ਦਿੱਲੀ ਦੇ ਮੁੱਖ ਮੰਤਰੀ, ਉਹ ਕਰ ਸਕਦੇ ਨੇ, ਪਰ ਸਭ ਨੂੰ ਹੀ ਪਤਾ ਹੈ ਕਿ ਅਫਸਰ ਵੀ ਕਿਹਦੀਆਂ ਹਾਜ਼ਰੀਆਂ ਭਰਦੇ ਨੇ, ਅਫਸਰ ਵੀ ਕਿਹਨੂੰ ਕਹਿ ਕੇ ਲੱਗਦੇ ਨੇ, ਕਿੱਥੋਂ ਸਾਰੀਆਂ ਅਪੁਆਇੰਟਮੈਂਟ ਹੋ ਰਹੀਆਂ। ਤਾਂ ਉਹ ਸਾਰੇ ਜਿਹੜੇ ਇੱਕ ਨਾ ਸੱਪ ਹੁੰਦਾ ਜਿਹੜਾ, ਉਹਦੇ ਕਹਿੰਦੇ ਦੰਦ 'ਚ ਜ਼ਹਿਰ ਹੁੰਦਾ, ਉਹ ਦੰਦ 'ਚੋਂ ਜੇ ਦੰਦ ਮਾਰਦਾ ਤਾਂ ਤਾਂ ਹੀ ਜ਼ਹਿਰ ਹੈ। ਤਾਂ ਹੁਣ ਉਹ ਲੱਗਦਾ ਕਿ ਭਗਵੰਤ ਸਿੰਘ ਮਾਨ ਦਾ ਉਹ ਦੰਦ ਕੱਢ ਦਿੱਤਾ ਗਿਆ, ਹੁਣ ਇਹ ਕੀਲਿਆ ਹੋਇਆ ਸੱਪ ਬਣ ਚੁੱਕਿਆ ਤੇ ਜਿਹਦੇ ਤੇ ਅਰਵਿੰਦ ਕੇਜਰੀਵਾਲ ਬੀਨ ਵਜਾ ਕੇ ਜਿਵੇਂ ਚਾਹੁੰਦੇ ਆ ਹੁਣ ਤੋਂ ਉਹ ਕੰਮ ਕਰਵਾ ਰਹੇ ਆ। ਫਿਰ ਇਸ ਤੋਂ ਅੱਗੇ ਇੱਕ ਜਿਹੜੀ ਕਿ ਅਰਵਿੰਦ ਕੇਜਰੀਵਾਲ ਕੱਲ੍ਹ ਇੱਕ ਕਹਿੰਦੇ ਕਿ ਪੰਜਾਬ ਦੇ ਵਿੱਚ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਾਅ ਐਂਡ ਆਰਡਰ ਬਹੁਤ ਵਧੀਆ ਹੋ ਗਿਆ। ਉਹ ਕਹਿੰਦੇ ਆ ਕਿ ਪਹਿਲਾਂ ਮੈਂ ਜਦੋਂ ਆਉਂਦਾ ਸੀ ਤਾਂ ਕਹਿੰਦੇ ਸੀ ਗੈਂਗਸਟਰਵਾਦ, ਲਾਅ ਐਂਡ ਆਰਡਰ ਦੀ ਬੁਰੀ ਹਾਲਾਤ। ਤਾਂ ਮੈਂ ਅਰਵਿੰਦ ਕੇਜਰੀਵਾਲ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਿੰਨੇ ਲਾਅ ਐਂਡ ਆਰਡਰ ਦੀ ਹਾਲਤ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬੁਰੀ ਹੋਈ ਹੈ, ਸ਼ਾਇਦ ਹੀ ਕਿਤੇ ਹੋਵੇ। ਇਹ ਨਹੀਂ ਕਿ ਦੇਣ ਇਹਨਾਂ ਦੀ ਹੈ, ਦੇਣ ਪਿਛਲੀਆਂ ਸਰਕਾਰਾਂ ਦੀ ਵੀ ਹੈ। ਸ਼ੁਰੂ ਤੋਂ ਗੈਂਗਸਟਰਵਾਦ ਜਿੱਥੋਂ ਪੈਦਾ ਹੋਇਆ, ਜਿਵੇਂ ਜਿਵੇਂ ਵਧਿਆ, ਉਹ ਦੇਣ ਉਹਨਾਂ ਦੀ ਵੀ ਹੈ, ਪਰ ਇਹਨਾਂ ਨੇ ਕੰਟਰੋਲ ਕਰਨ ਦੀ ਗੱਲ ਕੀਤੀ ਸੀ। ਜਿਹੜੀ ਇਹ ਫੜ ਮਾਰ ਕੇ ਗਏ ਨੇ, ਉਹ ਫੜ ਕਿੱਥੇ ਹੈ? ਇਹਨਾਂ ਦੇ ਰਾਜ ਦੇ ਵਿੱਚ ਕਤਲ ਹੁੰਦਾ ਸਿੱਧੂ ਮੂਸੇਵਾਲਾ ਦਾ, ਇਹਨਾਂ ਦੇ ਰਾਜ ਦੇ ਵਿੱਚ ਮਾਨਸਾ 'ਚ ਬੰਬ ਸਿੱਟੇ ਜਾਂਦੇ ਆ, ਇਹਨਾਂ ਦੇ ਰਾਜ 'ਚ ਪੁਲਿਸ ਹੈੱਡਕੁਆਟਰ ਤੇ ਇੱਕ ਤੇ ਬੰਬ ਸਿੱਟਿਆ ਜਾਂਦਾ, ਇਹਨਾਂ ਦੇ ਰਾਜ ਦੇ ਵਿੱਚ ਪੁਲਿਸ ਥਾਣੇ ਤੇ ਹਮਲਾ ਹੁੰਦਾ, ਇਹਨਾਂ ਦੇ ਰਾਜ ਦੇ ਵਿੱਚ ਫਰੌਤੀਆਂ ਮੰਗੀਆਂ ਜਾਂਦੀਆਂ। ਇਹਨਾਂ ਦੇ
ਉਹ ਤਾਂ ਮੁੱਖ ਮੰਤਰੀ ਤੇ ਖੁਦ ਕਹਿੰਦੇ ਕਿ ਮੁੱਖ ਮੰਤਰੀ ਸੇਫ ਨਹੀਂ, ਇਹਨਾਂ ਨੇ ਕੋਰਟ ਦੇ ਵਿੱਚ ਜਿਹੜਾ ਕਿਹਾ ਸੀ ਬਿਆਨ।
ਬਿਲਕੁਲ ਇਹਨਾਂ ਨੇ ਸੁਪਰੀਮ ਕੋਰਟ ਤੱਕ ਇਹ ਗੱਲ ਕਹੀ ਹੈ ਕਿ ਮੁੱਖ ਮੰਤਰੀ ਦਾ ਰਾਹ ਨਹੀਂ ਖੋਲ੍ਹ ਸਕਦੇ, ਜਿਹੜਾ ਘਰ ਵਾਲਾ ਜਿਹੜਾ ਮਾਨਯੋਗ ਹਾਈ ਕੋਰਟ ਨੇ ਕਿਹਾ ਸੀ ਖੋਲ੍ਹ ਦਿੱਤਾ ਜਾਵੇ, ਉਹ ਕਹਿੰਦੇ ਨਹੀਂ ਖੋਲ੍ਹ ਸਕਦੇ ਕਿਉਂਕਿ ਪੰਜਾਬ 'ਚ ਗੈਂਗਸਟਰਵਾਦ ਤੇ ਪੰਜਾਬ ਦੇ ਵਿੱਚ ਅੱਤਵਾਦ ਪਣਪ ਰਿਹਾ, ਜਿਹਦੇ ਕਰਕੇ ਸਿੱਧੂ ਮੂਸੇਵਾਲੇ ਦਾ ਕਤਲ ਵੀ ਹੋਇਆ। ਤਾਂ ਜਿਹਦੇ ਜਦੋਂ ਮੁੱਖ ਮੰਤਰੀ ਖੁਦ ਇਹ ਸਟੇਟਮੈਂਟਾਂ ਦੇ ਰਹੇ ਹੋਣ, ਮੁੱਖ ਮੰਤਰੀ ਦੇ ਬਿਹਾਫ ਤੇ ਅਫਸਰ ਇਹ ਸਟੇਟਮੈਂਟਾਂ ਦੇ ਰਹੇ ਹੋਣ, ਤਾਂ ਫਿਰ ਅਰਵਿੰਦ ਕੇਜਰੀਵਾਲ ਕਿਹੜੇ ਮੂੰਹ ਨਾਲ ਕਹਿ ਰਹੇ ਆ? ਤੁਸੀਂ ਵਪਾਰੀਆਂ ਨਾਲ ਮੀਟਿੰਗਾਂ ਕਰਦੇ ਹੁੰਦੇ ਸੀ, ਕਰੋ ਪੰਜਾਬ ਦੇ ਵਪਾਰੀਆਂ ਨਾਲ ਪਰਦੇ 'ਚ ਮੀਟਿੰਗ, ਪਰ ਇਹ ਨਾ ਹੋਵੇ ਕਿ ਤੁਹਾਡਾ ਕੋਈ ਅਫਸਰ ਹੀ ਦੱਸ ਦੇਵੇ ਕਿ ਮੀਟਿੰਗ ਹੋ ਗਈ ਤੇ ਉੱਪਰ ਫੋਨ ਜਾਵੇ ਤੇ ਅਗਲਿਆਂ ਨੂੰ ਫੋਨ ਆਉਣ ਲੱਗ ਜਾਣ। ਪੰਜਾਬ ਦੇ ਵਪਾਰੀ ਦੱਸਣਗੇ ਕਿ ਪੰਜਾਬ 'ਚੋਂ ਕਿੰਨੇ ਵੱਡੇ ਪੱਧਰ ਤੇ ਫਰੌਤੀ ਜਾ ਰਹੀ ਹੈ, ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਸਾਰਾ ਤੰਤਰ ਚਲਾਇਆ ਜਾ ਰਿਹਾ, ਕਿਵੇਂ ਇੱਥੇ ਸਾਡੇ ਗੁਆਂਢੀ ਪਿੰਡ ਹਰੀਨੌ ਦੇ ਵਿੱਚ ਇੱਕ ਮੌਤ ਹੁੰਦੀ ਹੈ, ਠੀਕ ਹੈ, ਕਤਲ ਕਰ ਦਿੱਤਾ ਜਾਂਦਾ। ਵੱਖ-ਵੱਖ ਜਗ੍ਹਾ ਦੇ ਉੱਤੇ ਕਿਵੇਂ ਵੱਡੇ ਵੱਡੇ ਗੈਂਗਸਟਰ ਇੱਥੇ ਆਪਦਾ ਕੰਮ ਚਲਾ ਰਹੇ ਨੇ।
ਹਰ ਰੋਜ਼ ਸੀਸੀਟੀਵੀ ਤੇ ਵੀਡੀਓ ਆਉਂਦੀ ਹੈ, ਕੋਈ ਘਰੇ ਵੜ ਕੇ ਵਾਲੀਆਂ ਪੱਟ ਕੇ ਲੈ ਗਿਆ, ਇੱਕ ਉਹ ਸ਼ਰੇਆਮ ਗੋਲੀਆਂ ਮਾਰ ਕੇ ਸੀ ਘਰ ਦੇ ਵਿੱਚ ਵੜ ਕੇ।
ਆ ਪਿੱਛੇ ਜੀ ਇੱਕ ਅੰਮ੍ਰਿਤਸਰ ਦੀ ਘਟਨਾ ਸੀ, ਉਹ ਘਰੇ ਆਉਂਦੇ ਆ, ਘਰੇ ਵੜਦੇ ਆ, ਇੱਕ ਔਰਤ ਕਿਵੇਂ ਬਹਾਦਰੀ ਨਾਲ ਆਪਣਾ ਘਰ ਬਚਾਉਂਦੀ ਆ, ਇੱਕ ਔਰਤ ਦੀਆਂ ਘਰੇ ਵੜ ਕੇ ਵਾਲੀਆਂ ਪੱਟੀਆਂ ਜਾਂਦੀਆਂ। ਤੁਸੀਂ ਬਾਜ਼ਾਰ ਦੇ ਵਿੱਚ ਚਲੇ ਜਾਓ, ਹਰ ਸ਼ਹਿਰ ਦੇ ਵਿੱਚ ਹਰ ਰੋਜ਼ ਦੇ ਵਿੱਚ 3 ਮੋਟਰਸਾਈਕਲ ਘੱਟੋ ਘੱਟ ਚੱਕੇ ਜਾਂਦੇ। ਮੈਂ ਛੋਟੇ ਸ਼ਹਿਰਾਂ ਦੀ ਗੱਲ ਕਰਦਾ, ਜੇ ਲੁਧਿਆਣੇ ਵਰਗੇ ਚਲੇ ਜਾਓ ਤਾਂ 10-10 ਮੋਟਰਸਾਈਕਲ ਵੀ ਚੱਕੇ ਜਾ ਰਹੇ ਹੈਗੇ, 10-10 ਲੁੱਟਾਂ ਹੋ ਰਹੀਆਂ। ਤੁਸੀਂ ਚਿੱਟੇ ਦੀ ਗੱਲ, ਲਾਅ ਐਂਡ ਆਰਡਰ ਦੇ ਨਾਲ ਚਿੱਟਾ ਵੀ ਜੁੜਦਾ। ਤੁਸੀਂ ਚਿੱਟੇ ਦੀ ਪੂਰਤੀ ਲਈ ਨੌਜਵਾਨ ਹਰ ਰੋਜ਼ ਸੜਕਾਂ 'ਤੇ ਲੁੱਟਾਂ ਕਰ ਰਹੇ ਆ। ਅੱਗੇ ਲੁੱਟ ਹੁੰਦੀ ਸੀ ਪਿੰਡਾਂ ਦੇ ਛੋਟੇ ਰਾਹਾਂ ਦੇ ਉੱਤੇ ਕਿ ਉਹ ਸੁੰਨਾ ਰਾਹ ਹੁੰਦਾ ਸੀ, ਹੁਣ ਹਾਈਵੇਆਂ 'ਤੇ ਲੁੱਟ ਹੋ ਰਹੀ ਹੈ। ਮੇਨ ਹਾਈਵੇ, ਨੈਸ਼ਨਲ ਹਾਈਵੇ ਦੇ ਉੱਤੇ ਅਮਰਨਾਥ ਜਾਂਦੇ ਸ਼ਰਧਾਲੂਆਂ ਦੀ ਲੁੱਟ ਹੋਈ ਸੀ ਮੇਨ ਹਾਈਵੇ ਤੇ ਕੋਟਕਪੂਰਾ ਕੋਲ। ਫਿਰ ਉਸ ਤੋਂ ਅੱਗੇ ਆ ਜਾਓ, ਅਰਵਿੰਦ ਕੇਜਰੀਵਾਲ ਕੱਲ੍ਹ ਭਾਸ਼ਣ ਦੇ ਵਿੱਚ ਇਹ ਕਹਿੰਦੇ ਆ ਕਿ MLA ਉਹ ਬਣਾਓ ਜਿਹਦੀ ਸਰਕਾਰ ਹੋਵੇ, ਜੇ ਕੋਈ ਹੋਰ MLA ਬਣਾਓਗੇ ਤਾਂ ਉਹ ਕੰਮ ਨਹੀਂ ਕਰਾ ਸਕੂਗਾ, ਸਰਕਾਰ ਨਾਲ ਲੜਦਾ ਹੀ ਰਹੂਗਾ। ਕਿੱਡਾ ਘਟੀਆ ਤੇ ਬੇਹੁਦਾ ਬਿਆਨ ਹੈ, ਲੋਕਤੰਤਰ ਦੇ ਵਿੱਚ ਇਹ ਸਭ ਤੋਂ ਮਾੜਾ ਬਿਆਨ ਹੈ। ਤੁਸੀਂ ਕੀ ਚਾਹੁੰਦੇ ਹੋ ਕਿ ਵਿਰੋਧੀ ਧਿਰ ਹੀ ਨਾ ਹੋਵੇ? ਲੋਕਤੰਤਰ ਦੀ ਨਿਉਂ ਹੀ ਤਾਂ ਵਿਰੋਧੀ ਧਿਰ ਤੇ ਖੜੀ ਹੈ।
ਇਹੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਆ ਕਿ ਵਿਰੋਧੀ ਧਿਰ ਮੁਕਤ ਭਾਰਤ ਹੋਵੇ, ਉਹੀ ਗੱਲ ਇਹ ਕਹਿੰਦੇ ਆ। ਤੁਸੀਂ <coughs> ਮੈਂ ਅਰਵਿੰਦ ਕੇਜਰੀਵਾਲ ਨੂੰ ਇਹ ਪੁੱਛਣਾ ਚਾਹਣਾ ਕਿ ਜੇ ਆਈ ਹੋਵੇ ਕਿ ਜਿਹਦੀ ਸਰਕਾਰ ਹੈ ਉਹਦਾ ਹੀ ਐਮਐਲਏ ਹੋਵੇ, ਫਿਰ ਤੁਹਾਡੇ ਐਮਪੀ ਜਿਤਾ ਕੇ ਵੀ ਲੋਕਾਂ ਨੇ ਗਲਤੀ ਕੀਤੀ। ਫਿਰ ਤੁਹਾਡੇ ਜਿਹੜੇ ਪੰਜਾਬ ਦੇ ਵਿੱਚ 2017 ਦੇ ਵਿੱਚ 20 ਐਮਐਲਏ ਜਿਤਾ ਕੇ ਜਿਨ੍ਹਾਂ ਨੇ ਤੁਹਾਡੀ ਜੜ ਲਾਈ ਹੈ, ਉਹ ਵੀ ਗਲਤੀ ਕੀਤੀ। ਫਿਰ ਭਗਵੰਤ ਸਿੰਘ ਮਾਨ ਨੂੰ 2014 ਤੇ 17 ਜਿਤਾ ਕੇ ਵੀ ਗਲਤੀ ਕੀਤੀ ਵੀ ਇੱਥੇ ਭਾਜਪਾ ਦੇ ਬੰਦੇ ਹੀ ਚੁਣ ਲੈਣੇ ਚਾਹੀਦੇ ਸੀ।